ਅੱਜ ਦੀ ਜਿਹੜੀ ਮੀਟਿੰਗ ਹੈ ਸਾਡੀ ਕੁਝ ਕੁ ਮਸਲਿਆਂ ਤੇ ਹੈ। ਕੁਝ ਤਾਂ ਜਿਹੜਾ ਇੱਕ ਘਰਾਚੋਂ ਵਾਲਾ ਮਸਲਾ, ਉਹ ਉਹਦੀ ਰਿਪੋਰਟਿੰਗ ਕਰਨੀ ਸੀ ਵੀ ਕੀ ਹੈ ਉਹ, ਉਹਦੇ ਬਾਰੇ ਮੀਟਿੰਗ ਰੱਖੀ ਹੈ। ਦੂਜੀ ਫੰਡਾਂ ਦੀ ਰੱਖੀ ਹੈ। ਤੀਜੀ ਹੈ ਜਿਹੜੀ ਸਾਡੇ ਚੋਣਾਂ ਤੋਂ ਪਹਿਲਾਂ ਅੰਦੋਲਨ ਚੱਲ ਰਹੇ ਜਿਹੜੇ ਮਸਲੇ, ਜਿਵੇਂ ਨਰਮੇ ਦਾ ਆਪਣਾ ਗੜੇ ਮਾਰਨ ਦਾ ਮੁਆਵਜ਼ਾ ਵੰਡਣਾ ਸੀ ਬਠਿੰਡੇ 'ਚ ਤੇ ਸੰਗਰੂਰ ਦੇ ਵਿੱਚ, ਜਿਹੜੇ ਮਸਲੇ ਖੜੇ ਨੇ, ਗੈਸ ਲਾਈਨ ਪਾਈਪਾਂ ਦਾ, ਭਾਰਤਮਾਲਾ ਪ੍ਰੋਜੈਕਟ ਦੀ ਸੜਕਾਂ ਦਾ ਮਸਲਾ, ਜਿਹੜੇ ਮਸਲੇ ਸਾਡੇ ਪੁਰਾਣੇ ਖੜੇ ਨੇ, ਜਿਵੇਂ ਜਹਾਂਗੀਰ ਵਾਲਾ ਮਸਲਾ, ਉਹਨਾਂ ਮਸਲਿਆਂ ਦੀ ਰਿਪੋਰਟ ਲੈ ਕੇ ਉਹਦੇ ਗਾਹਾਂ ਨੂੰ ਵਿਚਾਰ ਕਰਨ ਦਾ, ਐਕਸ਼ਨ ਕਰਨ ਦਾ ਕੀਤਾ ਵੀ ਕਿ ਝੋਨੇ ਵਾਲਾ ਮਸਲਾ ਹੈ ਤੇ ਇਹਦੇ ਨਾਲ ਜੇ ਸਥਾਨਕ ਬਿਜਲੀ ਦੀ ਸਪਲਾਈ ਜਾਂ ਕੋਈ ਹੋਰ ਸਪਲਾਈ, ਨਹਿਰੀ ਪਾਣੀ ਦੀ ਸਪਲਾਈ ਰੁਕਦੀ ਹੈ, ਉਹਦੇ ਮਸਲੇ ਦੇ ਗਾਹਾਂ ਵਾਲੇ ਸੰਘਰਸ਼ ਨੂੰ ਜਾਣੀ ਅੱਗੇ ਤੋਰਨ ਦੀ ਜਿਹੜੀ ਗੱਲ ਹੈ ਉਹਦੇ ਸੰਬੰਧ 'ਚ ਹੁੰਦਾ। ਦੇਖੋ, ਇਹ ਕਿਸਾਨ ਘੋਲ ਦਾ ਦਬਾਅ ਹੈ। ਮੋਦੀ ਹਕੂਮਤ ਨੇ ਘੋਲ ਦਾ ਦਬਾਅ ਮੰਨ ਕੇ ਪਹਿਲੀ ਵਾਰ ਹੈ ਵੀ ਜਿਹਨੇ 14 ਫਸਲਾਂ ਤੇ MSP ਦਿੱਤੀ ਹੈ, ਕਿਉਂਕਿ ਮੋਦੀ ਸਰਕਾਰ ਨੇ ਜਿਹੜੀ ਆਹ ਮਤਲਬ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਮੋਦੀ ਸਰਕਾਰ ਦੀ ਹਾਰ ਹੋਈ ਹੈ, ਜਿਹੜੀ ਆਸ ਤੋਂ ਜਿਵੇਂ ਉਹ ਪਹਿਲਾਂ ਬੜਕ ਮਾਰਦੇ ਸੀ 400 ਤੋਂ ਪਾਰ, ਵੀ ਘੱਟ ਗਿਣਤੀ 'ਚ ਰਹਿ ਗਈ ਸਰਕਾਰ ਉਹਨਾਂ ਦੀ, ਇਹ ਕਿਸਾਨ ਘੋਲ ਦੇ ਅੰਦੋਲਨ ਦਾ ਸਿੱਟਾ ਹੈ। ਜੇ ਇਹ ਅੰਦੋਲਨ ਹੋਰ ਅੱਗੇ ਜੇ ਸਰਕਾਰ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਪੰਗੇ ਲੈਂਦੀ ਹੈ, ਇਹ ਅਗਲੇ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਹੋਰ ਮਾਰ ਪੈ ਸਕਦੀ ਹੈ। ਇਸ ਕਰਕੇ ਉਹਨੂੰ ਠੰਡਾ ਛਿੜਕਣ ਦੀ ਖਾਤਰ ਉਹਨੇ MSP ਦਾ ਗਰੰਟੀ ਕਾਨੂੰਨ ਨਹੀਂ ਬਣਾਇਆ, MSP ਦਿੱਤੀ। ਜਿਹੜੀ ਕਿਸਾਨਾਂ ਦੀ ਮੰਗ ਹੈ ਉਹ ਖੜੀ ਹੈ। ਗਰੰਟੀ ਕਾਨੂੰਨ ਬਣਾ ਕੇ ਜਿਹੜੀ ਸਾਡੀ ਸੰਤੁਸ਼ਟੀ ਹੁੰਦੀ ਹੈ। MSP ਹੈ ਇਕੱਲੀ ਮੰਨ ਲਈ ਵੀ ਹੁਣ ਲੋਕ ਖੁਸ਼ ਹੋ ਜਾਂਦੇ ਨੇ ਵੀ MSP ਹੈ। MSP ਦੇ ਨਾਲ ਜਿੰਨਾ ਚਿਰ ਕੰਪਲੀਟ ਨਹੀਂ ਹੁੰਦੀ, ਜਿੰਨਾ ਚਿਰ ਸਰਕਾਰੀ ਖਰੀਦ ਨਹੀਂ ਸ਼ੁਰੂ ਹੁੰਦੀ। ਜੇ ਸਰਕਾਰੀ ਖਰੀਦ ਨਾ ਹੋਈ ਤਾਂ MSP ਦਾ ਇੱਕ ਕਾਗਜ਼ੀ ਹੈ, ਉਹ ਕਾਗਜ਼ੀ ਬਣ ਕੇ ਰਹਿ ਜਾਣੀ ਹੈ। ਜਿਵੇਂ ਹੁਣ ਮੂੰਗੀ ਹੈ, ਉਹਨਾਂ ਦਾ 8600 ਰੁਪਏ ਰੇਟ ਦਿੱਤਾ ਉਹਨਾਂ ਨੇ, ਨਰਮੇ ਦਾ 7500 ਹੈ। ਜੇ ਕਾਟਨ ਕਾਰਪੋਰੇਸ਼ਨ ਮਾਰਕੀਟ ਦੇ ਵਿੱਚ ਆਇਆ ਫਿਰ ਕਿਹਨੇ ਲੈਣੀ ਹੈ 7500 ਨੂੰ ਮੂੰਗੀ? ਹੁਣ ਪਿਛਲੇ ਸਾਲ ਵੀ MSP ਬਣੀ ਸੀ, ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਲਵਾਂਗੇ, ਉਦੋਂ ਮਾਰਕੀਟ ਦੇ ਵਿੱਚ ਖਰੀਦ ਏਜੰਸੀ ਨਹੀਂ ਆਈਆਂ। ਜੇ ਖਰੀਦ ਏਜੰਸੀਆਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਜਨਤਕ ਵੰਡ ਪ੍ਰਣਾਲੀ ਵੀ ਫੇਰ ਜਿਉਂਦੀ ਰਹਿੰਦੀ ਹੈ, MSP ਦੇ ਵੀ ਫੇਰ ਸਹੀ ਅਰਥ ਬਣਦੇ ਨੇ। ਜੇ ਸਰਕਾਰ ਦੇ ਬੰਨੇ ਹੋਏ ਰੇਟ ਤੋਂ ਘੱਟ ਖਰੀਦੀ ਜਾਂਦੀ ਹੈ ਤਾਂ ਉਹਦੀ ਭਰਪਾਈ ਵੀ ਸਰਕਾਰ ਕਰੇ, ਇਹਦੀ ਪਾਲਿਸੀ ਵੀ ਤੈਅ ਕਰਨੀ ਚਾਹੀਦੀ ਹੈ। ਇਸੇ ਕਰਕੇ ਕਹਿੰਦੇ ਆ ਵੀ MSP ਦੀ ਗਰੰਟੀ ਕਾਨੂੰਨ ਬਣਾਓ ਤਾਂ ਕਿ ਤੁਹਾਡਾ ਮਿੱਥਿਆ ਹੋਇਆ ਭਾਅ ਕਿਸਾਨਾਂ ਦੇ ਪੱਲੇ ਪਵੇ, ਤਾਂ ਕਿਸਾਨਾਂ ਨੂੰ ਉਹਦੇ 'ਚ ਆਮਦਨ ਹੋਵੇ। ਇਹਦੇ ਨਾਲ ਦੋ ਗੱਲਾਂ ਹੋਣਗੀਆਂ, ਫਸਲੀ ਵਿਭਿੰਨਤਾ ਵੀ ਇਹਦੇ ਵਿੱਚ ਹੀ ਰਲ ਜੂਗੀ ਦੇ ਕਿਸਾਨਾਂ ਨੂੰ ਉੱਧਰੋਂ ਮੁਨਾਫਾ ਹੋਣ ਲੱਗ ਜੂਗਾ, ਝੋਨੇ ਦੇ ਪਾਣੀ ਤੋਂ ਨਿਕਲੇ ਆਉਣਗੇ, ਆਹ ਪ੍ਰਦੂਸ਼ਣ ਵਾਲਾ ਮਸਲਾ ਵੀ ਹੱਲ ਹੁੰਦਾ, ਪਾਣੀ ਵਾਲਾ ਮਸਲਾ ਵੀ ਹੱਲ ਹੁੰਦਾ। ਝੋਨੇ ਤੇ ਉਹਨਾਂ ਨੇ 117 ਰੁਪਏ ਵਧਾਇਆ। ਦੇਖੋ, ਇਹ ਜਿਹੜੀ ਪਾਲਿਸੀ ਹੈ ਨਾ, ਇਹ ਪੁਰਾਣੀ ਪਾਲਿਸੀ, ਕਸੀ ਪਿਟੀ ਪਾਲਿਸੀ। ਸਰਕਾਰ ਨੇ ਕਦੇ ਵੀ ਜਿਹੜਾ ਰੇਟ ਵਧਾਉਂਦੀ ਹੈ ਫਸਲਾਂ ਦੇ, ਪਿਛਲੇ ਸਾਲ ਕਿੰਨਾ ਸੀ, ਇਸ ਸਾਲ ਇੰਨਾ ਕਰ ਦਿਓ, ਇਹ ਅੰਨਾ ਧੁੰਦਾ, ਇਹ ਤਰਕ ਨਾਲ ਨਹੀਂ। ਲਾਗਤ ਖਰਚੇ ਦੇ ਮੁਤਾਬਕ ਜਨਸਾਂ ਦੇ ਰੇਟ ਹੋਣ, ਉਹ ਤਰੀਕੇ ਨਾਲ ਨਹੀਂ ਵਧਾਏ ਜਾਂਦੇ। ਇਨਪੁਟਸ ਤਾਂ ਰੋਜ਼ ਵਧੀ ਜਾਂਦੀਆਂ। ਹੁਣ 117 ਰੁਪਏ ਉਹਨਾਂ ਨੇ ਝੋਨੇ ਦੇ ਵਧਾਏ ਨੇ। ਹੁਣ ਡੀਜ਼ਲ ਦੀਆਂ ਕੀਮਤਾਂ ਉੱਚੀਆਂ ਹੋ ਜਾਣਗੀਆਂ, ਗੈਸ ਦੀਆਂ ਕੀਮਤਾਂ ਉੱਚੀਆਂ ਹੋ ਜਾਣਗੀਆਂ, ਸਕੂਲਾਂ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ, ਬੱਸਾਂ ਦੇ ਗੱਡੀਆਂ ਦੇ ਕਿਰਾਏ ਉੱਚੇ ਹੋ ਜਾਣਗੇ, ਕੱਪੜਾ ਮਹਿੰਗਾ ਹੋ ਜਾਊਗਾ, ਪੜ੍ਹਾਈ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ, ਮੈਡੀਕਲ ਡਾਕਟਰਾਂ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ। ਅਸੀਂ ਤਾਂ ਇਸੇ ਆਮਦਨ ਦੇ ਨਾਲ ਹੀ ਸਾਰਾ ਕੁਝ ਕਰਾਉਣਾ ਹੈ। ਇਸੇ ਕਰਕੇ ਸਾਡੀ ਜਿਹੜੀ ਹੈ ਨਾ, ਸਾਡੀ ਜਿਹੜੀ ਖੇਤੀ ਹੈ, ਇਹਨੂੰ ਮੁਨਾਫੇ ਵਾਲਾ ਕਰਾਉਣ ਦੀ ਖਾਤਰ, ਇਹ ਮੁਨਾਫਾ ਹੋਵੇ ਇਹਦੇ ਚੋਂ, ਤਾਂ ਜਿਹੜੀ ਇਨਪੁਟਸ ਹੈ ਉਹਦੇ ਰੇਟ ਘਟਾਉਣੇ ਚਾਹੀਦੇ ਨੇ। ਜਿਹੜੇ ਕਾਰਪੋਰੇਟ ਮਾਲ ਪੈਦਾ ਕਰਦੇ ਨੇ, ਜਿਵੇਂ ਟਰੈਕਟਰ ਨੇ, ਖਾਦਾਂ ਨੇ, ਕੀੜੇ ਮਾਰ ਦਵਾਈਆਂ ਨੇ, ਤੇਲ ਹੈ, ਇਹਨਾਂ ਦੇ ਕੀਮਤਾਂ ਥੱਲੇ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜਾ ਅਨਾਜ ਹੈ ਉਹ ਸਸਤਾ ਪੈਦਾ ਹੋ ਸਕੇ, ਮਾਰਕੀਟ ਦੇ ਵਿੱਚ ਸਬਜ਼ੀਆਂ ਸਸਤੀਆਂ ਜਾਣ, ਮਾਰਕੀਟ ਦੇ ਵਿੱਚ ਦੁੱਧ ਸਸਤਾ ਜਾਵੇ, ਮਾਰਕੀਟ ਨਾਲੇ ਕਿਸਾਨਾਂ ਨੂੰ ਫਾਇਦਾ ਹੋਵੇ, ਨਾਲੇ ਇਹ ਮਾਲ ਹੈ ਜਿਹੜਾ ਆਮ ਲੋਕਾਂ ਦੇ ਮੂੰਹ 'ਚ ਪੈਂਦਾ ਉਹ ਵੀ ਸਸਤਾ ਤਾਂ ਹੋ ਸਕਦਾ ਜਿਹੜਾ ਕਾਰਪੋਰੇਟ ਮਾਲ ਪੈਦਾ ਕਰਦਾ ਉਹਦੀਆਂ ਕੀਮਤਾਂ ਉਹਨਾਂ ਦੇ ਮੁਨਾਫੇ ਦੇ ਕੱਟ ਲਾ ਕੇ ਉਹਦੀਆਂ ਕੀਮਤਾਂ ਥੱਲੇ ਲਿਆਈਆਂ।
ਅਸੀਂ ਕਹਿੰਦੇ ਆ ਵੀ ਉਹਦੇ ਨਾਲ ਜਿਹੜੀ ਸੰਗਤ ਉਹਦੇ ਨਾਲ ਦੀ ਲੱਗੇ, ਕੱਚਾ ਮਾਲ ਅਸੀਂ ਕਿਸਾਨ ਤਿਆਰ ਕਰੇ, ਪੱਕਾ ਉਹਦੇ ਵਿੱਚ ਹੋਵੇ। ਜਿਵੇਂ ਟਰਾਈਡੈਂਟ ਲਾ ਲਓ, ਸ਼ੂਗਰ ਨਾਂ ਦੇ ਮਿਲ ਦੇ ਨਾਂ ਤੇ ਜ਼ਮੀਨ ਐਕਵਾਇਰ ਕੀਤੀ 2006 ਦੇ ਵਿੱਚ, 4 ਦੇ ਵਿੱਚ। ਮੰਨ ਲਓ ਵੀ ਅੱਜ ਤੱਕ ਉੱਥੇ ਸ਼ੂਗਰ ਮਿਲ ਨਹੀਂ ਲੱਗਿਆ, ਜਿਹੜਾ ਤੇ ਕਿਸਾਨਾਂ ਨੂੰ ਗੰਨੇ ਦਾ ਮੁਨਾਫਾ ਮਿਲਣਾ ਸੀ। ਪਰ ਸ਼ੂਗਰ ਮਿਲਾਂ ਦਾ ਇਹ ਹਾਲਤ ਬਣ ਗਈ, ਜਿਹੜੇ ਪਹਿਲਾਂ ਤੇ ਉਹ ਬਿਮਾਰ ਕਰਕੇ ਸਰਕਾਰ ਨੇ ਉਹਨਾਂ ਨੂੰ ਜਿੰਦੇ ਲਾਤੇ, ਅੱਜ ਤੱਕ ਉਹਨਾਂ ਨੂੰ ਬਕਾਇਆ ਨਹੀਂ ਮਿਲਿਆ। ਜਿਹੜਾ ਨੇ ਗੰਨਾ ਬੀਜਿਆ ਸੀ ਕਿਸਾਨ ਜਾਣੀ ਉਧਰ ਨੂੰ ਬਦਲਵੀਂ ਫਸਲ ਕਿ ਨਹੀਂ ਜਾ। ਕਪਾਹ ਵਾਲਾ ਜੋ ਹੈਗਾ, ਅਸੀਂ ਕਪਾਹ ਦਾ ਇਹ ਕਹਿੰਦੇ ਆ ਵੀ ਉਹਦੇ ਵੀ ਯਕੀਨੀ ਰੇਟ ਦੀ ਜਿਹੜੀ ਹੁਣ ਦੇ ਤਾ ਕਿਸਾਨ MSP ਤੇ ਯਕੀਨੀ ਹੋਵੇ ਵੀ ਫਸਲ ਚੱਕਣੀ ਹੈ। ਆਉਣ ਵਾਲਾ ਬੀਜ ਸਾਨੂੰ ਰੀਜਨਲ ਮਿਲਣ। ਜਿਹੜਾ ਮੈਂ ਹੁਣ ਗੁਲਾਬੀ ਸੁੰਡੀ ਖਾ ਗਈ, ਕਿਤੇ ਚਿੱਟੀ ਖਾ ਗਈ, ਕਿਤੇ ਚਿੱਟਾ ਤੇਲਾ ਖਾ ਗਿਆ, ਉਹ ਜੇ ਨਾ ਕੰਪਨੀਆਂ ਦੇ ਨੱਥ ਨਹੀਂ ਪਾਉਂਦੇ, ਉਹ ਨਕਲੀ ਬੀਜ ਮਿਲਦੇ ਆ, ਉਹ 'ਚ ਕਿਸਾਨ ਲੁੱਟਿਆ ਜਾਂਦਾ, ਜਿਹੜਾ ਬਹੁਤ ਪ੍ਰਭਾਵਿਤ ਹੋ ਜਾਂਦਾ। ਇਸ ਕਰਕੇ ਝੋਨੇ ਤੇ ਵੀ ਅਸੀਂ ਕਹਿੰਦੇ MSP ਦੇਤੀ, ਝੋਨੇ ਵਾਲੇ ਵੀ ਚੱਕਰ ਚੋਂ ਕਿਸਾਨ ਆਪਦੇ ਆਪ ਨਿਕਲਣਾ ਚਾਹੁੰਦਾ, ਕਿਉਂ ਇਹ ਸਾਡੀ ਲੋੜ ਨਹੀਂ ਸੀ। ਜਿਹੜੇ ਨਕੂਲ ਨੇ ਇੱਥੋਂ ਦੇ ਬੁੱਧੀਜੀਵੀ ਉਦੋਂ ਵੀ ਪਿੱਟਦੀ ਵੀ ਪੰਜਾਬ ਦੇ ਫਸਲ ਨਕੂਲ ਨਹੀਂ, ਜਿਹੜੇ ਹਿਸਾਬ ਨਾਲ ਪਾਣੀ ਦਾ ਪੱਧਰ ਹੇਠਾਂ ਜਾਂਦਾ ਜਾਂ ਜਿਹੜੇ ਹਿਸਾਬ ਨਾਲ ਪਰਾਲੀ ਦਾ ਕੋਈ ਪ੍ਰਬੰਧ ਨਹੀਂ ਇੱਥੇ। ਇਸ ਕਰਕੇ ਹੁਣ ਵੀ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਝੋਨੇ ਤੇ ਰੇਟ ਵੀ ਦੇਤਾ, ਆਉਣ ਵਾਲੇ ਦਿਨਾਂ 'ਚ ਪਰਾਲੀ ਦਾ ਵੀ ਪ੍ਰਬੰਧ ਕਰੋ, ਇਹਦੀ ਮਸ਼ੀਨਰੀ ਦਾ ਪ੍ਰਬੰਧ ਕਰੋ।